ਹਾਂਜੀ।
ਇੱਕ ਵਾਰੀ ਮੈਡਮ ਦਲੀਪ ਕੌਰ ਟਿਵਾਣਾ ਆਏ ਬੈਠੇ, ਸਤੀਸ਼ ਵਰਮਾ, ਸਾਰੇ ਜਣੇ ਬੈਠੇ, ਐਮਫਿਲ ਦੀ ਕਲਾਸ ਲੱਗ ਰਹੀ। ਐਮਫਿਲ ਦੀ ਨਾ ਇੱਕ ਸੈਮੀਨਾਰ ਹੁੰਦਾ ਹੁੰਦਾ, ਬੱਚਾ ਬੋਲਦਾ, ਬਾਕੀ ਸਾਰੇ ਉਹਦੀ ਅਸੀਂ ਉਹਦੀ ਨਾ ਨੰਬਰਿੰਗ ਕਰਨੀ ਹੁੰਦੀ।
ਹੂੰ। ਹੂੰ।
ਅਸੀਂ ਸਾਰੇ ਜਣੇ ਬੈਠੇ, ਮੇਰੇ ਨਾਲ ਡਾਕਟਰ ਗੁਰਤਰਨ ਬੈਠਾ। ਗੁਰਤਰਨ ਨਾ ਵਾਰ-ਵਾਰ ਕਦੇ ਜੇਬ ਇੱਧਰਲੀ 'ਚ ਹੱਥ ਪਾਵੇ, ਕਦੇ ਇੱਧਰਲੀ 'ਚ ਹੱਥ ਪਾਵੇ, ਤਾਂ ਕਹਿੰਦਾ ਮੇਰਾ 100 ਰੁਪਈਆ ਗਵਾਚ ਗਿਆ।
ਹੂੰ।
ਮੈਂ ਮਖੌਲ 'ਚ ਕਹਿਤਾ, ਮੈਂ ਕਿਹਾ ਮੈਂ ਤਾਂ ਨਹੀਂ ਚੱਕਿਆ।
ਹਾਂਜੀ।
ਉਹਨੇ ਇਸ ਗੱਲ ਨੂੰ ਸੀਰੀਅਸਲੀ ਲੈ ਲਿਆ, ਕਹਿੰਦਾ ਹੁਣ ਫੜਾ ਦੇ ਤਾਂ ਮੈਂ। ਤੇ ਮੈਡਮ ਟਿਵਾਣਾ ਨੂੰ ਸਤੀਸ਼ ਵਰਮੇ ਨੇ ਲਿਖੀ ਪਰਚੀ, ਉਹ 'ਤੇ ਲਿਖਿਆ ਸੱਸਾ ਕੱਕਾ ਬਾਵਾ ਸਤੀਸ਼ ਕੁਮਾਰ ਵਰਮਾ, ਬੱਬਾ ਕੱਕਾ ਬਰਾੜ ਹੈ, ਸਾਰਿਆਂ ਵੱਲੋਂ ਸਤਿ ਸ਼੍ਰੀ ਅਕਾਲ, ਮੈਡਮ ਟਿਵਾਣਾ ਨੂੰ ਸਤਿ ਸ਼੍ਰੀ ਅਕਾਲ ਪਰਚੀ।
ਹੂੰ। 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 ਹੂੰ।
ਮੈਡਮ ਟਿਵਾਣਾ ਨੇ ਉਹਦੇ ਤੇ ਜਵਾਬ ਦਿੱਤਾ, ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ। ਉਹ ਪਰਚੀ ਮੈਂ ਬੜੀ ਦੇਰ ਸਾਂਭ ਕੇ ਰੱਖੀ, ਬੜੀ ਦੇਰ ਸਾਂਭ ਕੇ ਰੱਖੀ।
ਅੱਛਾ ਜੀ। ਹੂੰ।
ਵੀ ਅਸੀਂ ਟੀਚਰ ਹੁੰਦੇ ਹੋਏ ਵੀ ਉਹ ਸਟੂਡੈਂਟਸ ਵਾਲੀਆਂ ਸ਼ਰਾਰਤਾਂ ਜਿਹੜੀਆਂ ਸੀ ਨਾਲ ਰੱਖਦੇ ਸੀ, ਤੇ ਉਹ ਇੰਜੋਏ ਵੀ ਕਰਦੇ ਹੋ ਤੁਸੀਂ।
ਬਿਲਕੁਲ। ਹੂੰ।
ਤੇ ਉਦੋਂ ਤੁਹਾਨੂੰ ਲੱਗਦਾ ਵੀ ਦੁਨੀਆ ਜਿਹੜੀ ਦੀਨ ਦੁਨੀਆ ਨਾ, ਜ਼ਿੰਦਗੀ ਕਿੰਨੀ ਜਿਉਣ ਜੋਗੀ ਹੈ। ਪਰ ਜਦੋਂ ਤਲਖੀਆਂ ਸਾਹਮਣੇ ਆਉਂਦੀਆਂ ਨੇ, ਉਦੋਂ ਤੁਹਾਨੂੰ ਲੱਗਦਾ ਕਿ ਹਕੀਕਤਾਂ ਨਾਲ ਵਾਹ ਪੈਂਦਾ ਬੰਦਾ, ਪੈਰ ਥਿੜਕ ਜਾਂਦੇ ਨੇ।
ਹੂੰ ਹੂੰ। ਜਿਹੜੀ ਚਿੱਠੀ ਤੁਸੀਂ ਇਹਦੇ ਚ ਉਹਨਾਂ ਨੂੰ ਲਿਖੀ ਆ ਹਨਾ, 3-4 ਸਫ਼ਿਆਂ ਦੀ, ਕਿੰਨਾ ਵਕਤ ਲੱਗਿਆ ਤੁਹਾਨੂੰ ਉਹ ਲਿਖਣ ਲਈ?
ਡਾਕਟਰ ਬਰਾੜ ਨੂੰ ਲਿਖੀ ਜੀ, ਉਹ ਪਹਿਲੀ ਚਿੱਠੀ ਸੀ ਜਿਹਨੇ ਮੈਨੂੰ ਲਿਖਣ ਦੇ ਰਾਹ ਪਾਇਆ।
ਹੂੰ। ਜਦੋਂ ਤੁਸੀਂ ਉਹਦੇ ਚ ਲਿਖਦੇ ਹੋ ਨਾ ਆਪ ਜੀ, ਮਤਲਬ ਉਹ ਚੀਜ਼ ਨੇ ਮੈਨੂੰ ਬਹੁਤ ਖਿੱਚਿਆ ਹਨਾ ਵੀ ਕਿੰਨੀ ਉਹ ਮਤਲਬ ਕਿੰਨੀ ਇੱਜ਼ਤ ਨਾਲ।
ਹਾਂ।
ਔਰ ਇੱਕ ਲਾਈਨ ਜਿਵੇਂ ਤੁਸੀਂ ਕਿਹਾ ਵੀ ਮੋਏ ਤਾਂ ਸਾਰਿਆਂ ਲਈ ਉਹ ਚੰਗੇ ਹੁੰਦੇ ਨੇ ਹਨਾ, ਮੈਨੂੰ ਮਤਲਬ ਲੱਗਿਆ ਵੀ ਪਤਾ ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਹੂੰ।
ਉਹ 'ਚ ਹਰ ਲਾਈਨ 'ਚ ਜਦੋਂ ਮੈਂ ਪੜ੍ਹਿਆ ਆਪ ਜੀ ਏਦਾਂ, ਆਪ ਜੀ ਏਦਾਂ, ਮੈਨੂੰ ਬੜਾ ਸੋਹਣਾ ਲੱਗਿਆ ਉਹ ਨਾ। ਨਹੀਂ ਤੁਸੀਂ ਸਿੱਧਾ ਵੀ ਲਿਖ ਸਕਦੇ ਸੀ ਡਾਕਟਰ ਬਰਾੜ ਹਨਾ, ਜਾਂ ਤੁਸੀਂ ਜਾਂ ਤੂੰ।
ਉਹ ਸਾਡੀ ਉਮਰ ਦੇ ਵਿੱਚ ਨਾ ਹਸਬੈਂਡ ਦੀ ਇੱਜ਼ਤ ਬਹੁਤ ਸੀਗੀ।
ਹੂੰ।
ਹੁਣ ਤਾਂ ਹਸਬੈਂਡ ਦਾ ਨਾਮ ਲੈਂਦੀਆਂ ਨੇ ਲੜਕੀਆਂ, ਦੋਸਤ ਮੰਨਦੀਆਂ ਨੇ, ਬਰਾਬਰ ਦੇ ਮੰਨਦੀਆਂ ਨੇ।
ਹਾਂਜੀ। ਹੂੰ।
ਇੱਕੋ ਮੇਰੇ ਟੀਚਰ ਸੀਗੇ ਤੇ ਮੈਂ ਸਾਰੇ ਟੀਚਰਾਂ ਦਾ ਬਹੁਤ ਸਤਿਕਾਰ ਕਰਦੀ ਹਾਂ।
ਹਾਂਜੀ। ਹੂੰ।
ਹਾਲੇ ਵੀ ਮੇਰੇ ਮਨ 'ਚ ਸਾਰੇ ਟੀਚਰਾਂ ਦਾ ਇੰਨਾ ਸਤਿਕਾਰ ਹੈ ਕਿ ਇਹਨਾਂ ਨੇ ਹੀ ਮੈਨੂੰ ਜਿਉਣਾ ਸਿਖਾਇਆ ਸਾਰਿਆਂ ਨੇ।
ਹਾਂਜੀ।
ਡਾਕਟਰ ਬਰਾੜ ਨੂੰ ਮੈਂ ਚਿੱਠੀ ਲਿਖੀ ਸੀ ਉਹਨਾਂ ਦੀ ਡੈਥ ਤੋਂ ਬਾਅਦ, ਚਿੱਠੀ ਬਿਨਾਂ ਸਿਰਨਾਮੇ ਤੋਂ।
ਹੂੰ। ਹਾਂਜੀ। ਹੂੰ।
ਅੰਮ੍ਰਿਤਾ ਪ੍ਰੀਤਮ ਦੇ ਘਰ ਜਾ ਕੇ ਮੈਡਮ ਦਲੀਪ ਕੌਰ ਟਿਵਾਣਾ ਮੇਰੇ ਨਾਲ ਗਏ ਸੀ, ਅਸੀਂ ਉਹਨਾਂ ਨੂੰ ਦਿੱਤੀ ਸੀ।
ਅੱਛਾ ਜੀ। ਹੂੰ।
ਉਹ ਪਹਿਲੀ ਚਿੱਠੀ ਸੀ।
ਤੁਸੀਂ ਮਿਲੇ ਹੋ ਅੰਮ੍ਰਿਤਾ ਪ੍ਰੀਤਮ ਉਹਨਾਂ ਨੂੰ?
ਹਾਂਜੀ, ਮੈਂ ਮਿਲੀ ਹਾਂ, ਪਰ ਮੈਂ ਬੜੀ ਉਦਾਸ ਹੋ ਕੇ ਪਰਤੀ ਸੀ।
ਅੱਛਾ ਜੀ। ਹੂੰ।
ਮੈਡਮ ਟਿਵਾਣਾ ਤਾਂ ਮੇਰੇ ਮਾਂ ਵਰਗੇ ਸੀਗੇ, ਮੇਰੇ ਨਾਲ ਰਹੇ ਨੇ। ਅੰਮ੍ਰਿਤਾ ਪ੍ਰੀਤਮ ਇਸ ਤਰ੍ਹਾਂ ਉਹਦੇ ਤੇ ਬੈਠੀ ਸੀ ਸੋਫੇ ਜਿਹੇ ਤੇ, ਤੇ ਸਾਨੂੰ ਭੁੰਜੇ ਬਿਠਾਤਾ। ਹੁਣ ਮੈਂ ਸਰਦਾਰਾਂ ਦੀ ਧੀ ਭੁੰਜੇ ਬੈਠਣ ਵਾਲੀ ਤਾਂ ਨਹੀਂ ਸੀ, ਉਹ ਅੰਦਰੋਂ ਸਰਦਾਰੀ ਜਾਗ ਪੈਂਦੀ ਹੈ।
ਅੱਛਾ ਜੀ। ਹੂੰ। ਪਰ ਤੁਸੀਂ ਉੱਦਾਂ ਤਾਂ ਤੁਸੀਂ ਕਹਿੰਦੇ ਯੂਨੀਵਰਸਿਟੀ 'ਚ ਮੈਨੂੰ ਖਿਲਵਾੜ ਕਹਿੰਦੇ ਸੀ, ਤੁਸੀਂ ਕੁਝ ਬੋਲੇ ਨਹੀਂ।
ਹਾਂ, ਤੇ ਮੈਂ ਦੱਸਦੀ ਹਾਂ ਨਾ, ਮੈਡਮ ਟਿਵਾਣਾ ਬੈਠੇ, ਗੁਲਜ਼ਾਰ ਸੰਧੂ ਬੈਠੇ ਮੇਰੇ ਨਾਲ, ਤੇ ਵਿਚਾਲੇ ਮੈਂ ਬੈਠੀ।
ਹੂੰ। ਹਾਂਜੀ।
ਮੈਂ ਸਭ ਤੋਂ ਛੋਟੀ ਸੀ।
ਉਹ ਉੱਤੇ ਬੈਠੀ ਸੋਫੇ ਤੇ ਦੀਵਾਨ ਜੇ ਤੇ ਮੈਨੂੰ ਤਾਂ ਬੜੀ ਭੈੜੀ ਲੱਗੀ ਵੀ ਸਾਨੂੰ ਭੁੰਜੇ ਕਿਉਂ ਬਿਠਾਤਾ ਇਹਨੇ, ਵੀ ਸਾਡੇ ਪਿੰਡ ਦਾ ਮਤਲਬ ਅਸੀਂ ਲਾਗੀ ਤੱਥੀਆਂ ਨੂੰ ਬਿਠਾਉਂਦੇ ਹਾਂ।
ਹੂੰ। ਹਾਂ। ਹਾਂਜੀ। ਹੂੰ, ਹੂੰ।
ਮੈਂ ਮੈਡਮ ਟਿਵਾਣਾ ਨੂੰ ਹੁੱਜ ਮਾਰੀ ਜਾਵਾਂ, ਮੈਡਮ ਚੱਲੀਏ, ਮੈਡਮ ਚੱਲੀਏ ਇੱਥੋਂ। ਮੈਡਮ ਚੁੱਪ ਕਰਕੇ ਬੈਠੀ ਰਹਿ, ਮੈਡਮ ਮੈਨੂੰ ਝਿੜਕਣ। ਤੇ ਸੰਧੂ ਸਾਹਿਬ ਬੜੇ ਸਹਿਜ ਮਤੇ ਨਾਲ ਗੱਲਾਂ ਕਰੀ ਜਾਣ, ਸਹਿਜ ਦੀਆਂ ਗੱਲਾਂ, ਬੜੇ ਕਾਮ ਉਹਦੇ ਨਾਲ ਗੱਲਾਂ।
ਹੂੰ। ਗੁਲਜ਼ਾਰ ਸੰਧੂ ਸਰ ਵੈਸੇ ਹੀ ਬੜੇ ਸ਼ਾਂਤ ਨੇ।
ਉਹ ਨਾ ਲਿਟਰੇਚਰ ਦੀ ਦੁਨੀਆ 'ਚ ਵੜੇ ਹੋਏ ਸੀ ਸਾਰੇ ਦੋਨੇ ਜਣੇ ਆਪਸ 'ਚ, ਤੇ ਮੈਂ ਤਾਂ ਹਲੇ ਵੜੀ ਨਹੀਂ ਸੀ ਉਸ ਤਰ੍ਹਾਂ।
ਹੂੰ। ਹਾਂਜੀ।
ਮੈਂ ਮੈਡਮ ਟਿਵਾਣਾ ਨੂੰ ਕਿਹਾ ਵੀ ਆਹ ਮੇਰੀ ਨਾ ਚਿੱਠੀ ਦੇ ਦਿਓ ਅੰਮ੍ਰਿਤਾ ਪ੍ਰੀਤਮ ਨੂੰ।
ਹੂੰ। ਹਾਂ।
ਅੰਮ੍ਰਿਤਾ ਪ੍ਰੀਤਮ ਨੇ ਉਹ ਨਾਗਮਣੀ 'ਚ ਛਾਪੀ, ਕਾਲੇ ਤਲੀਅਰ ਸਿਰਲੇਖ ਹੇਠ।
ਹੂੰ। ਹਾਂ।
ਉਹ ਇੰਨੀ ਚਰਚਿਤ ਹੋਈ ਰੁਪਿੰਦਰ, ਇੰਨਾ ਉਹਦਾ ਹੁੰਗਾਰਾ ਵਧੀਆ ਲੱਗਿਆ।
ਹਾਂ।
ਇੱਕ ਪਾਸੇ ਤਾਂ ਉਹ ਮੌਤ ਦਾ ਸੁਨੇਹਾ ਸੀ, ਮੇਰੇ ਬੱਚਿਆਂ ਦੀ ਮਤਲਬ ਬਚਪਨ ਦੀ ਗਾਥਾ ਸੀ, ਪਰ ਜਿਹੜਾ ਮੈਨੂੰ ਸੁਨੇਹਾ ਆਇਆ ਲੋਕਾਂ ਵੱਲੋਂ ਉਹ ਇੰਨਾ ਮੈਨੂੰ ਮਤਲਬ ਜਿਵੇਂ ਨਾ ਪੋਜ਼ੀਟਿਵ ਸਾਈਡ ਦਿਖਾ ਰਿਹਾ ਸੀ ਕਿ ਮੈਂ ਲਿਖ ਸਕਦੀ ਹਾਂ।
ਹੂੰ। ਹਾਂਜੀ। ਹੂੰ।
ਤੇ ਉਸ ਤੋਂ ਬਾਅਦ ਫਿਰ ਉਹ ਘਟਨਾ ਘਟੀ, ਡਾਕਟਰ ਬਰਾੜ ਦੇ ਜਿਹੜੇ ਮਕਾਨ 'ਤੇ ਆਏ ਸੀਗੇ, ਉਹ ਲੜਕੀ ਨੇ ਮੈਨੂੰ ਕਿਹਾ, ਤੇ ਉਹ ਅਨਪੜ੍ਹ ਲੜਕੀ ਸੀ, ਮੈਂ ਉਹਦੇ 'ਤੇ ਨਾਵਲ ਲਿਖਿਆ, ਪਹਿਲਾ ਨਾਵਲ ਸਭੇ ਸਾਕ ਕੁੜਾਵੇ।
ਹਾਂਜੀ। ਹੂੰ। ਹੂੰ। ਹਾਂਜੀ।
ਉਸ ਨਾਵਲ ਨੇ ਫਿਰ ਮੈਨੂੰ ਮੇਰੇ ਹੱਥ ਖੋਲ੍ਹਤੇ ਤੇ ਮੈਨੂੰ ਲੱਗਿਆ ਕਿ ਮੈਂ ਲਿਖ ਸਕਦੀ ਹਾਂ, ਤੇ ਮੈਂ ਲਿਖਣ ਦੇ ਰਾਹ ਪੈ ਗਈ ਤੇ ਉਹ ਵੇਲੇ ਤੱਕ ਪਹੁੰਚ ਗਈ।
ਹੂੰ। ਹੂੰ। ਉਹ ਜਦੋਂ ਉਸ ਕੋਈ ਫੋਨ ਨਹੀਂ ਸੀ ਹੁੰਦੇ, ਕੋਈ ਲੈਪਟਾਪ, ਤੁਸੀਂ ਹੱਥ ਨਾਲ ਹੀ ਲਿਖੀ ਹੋਊਗੀ ਉਹ ਤਾਂ ਨਾ।
ਹਾਲੇ ਤੱਕ ਵੀ ਹੱਥ ਨਾਲ ਹੀ ਲਿਖਦੀ ਹਾਂ ਮੈਂ ਤਾਂ।
ਉਹ ਪਈ ਆ? ਨਹੀਂ, ਉਹ ਪਈ ਆ, ਉਹ ਜਦੋਂ ਲਿਖਦੇ ਸੀਗੇ ਉਹ?
ਚਿੱਠੀ ਉਹ ਟਾਈਪ ਕੀਤੀ ਹੋਈ ਤਾਂ ਪਈ ਹੈ, ਨਾਗਮਣੀ ਦਾ ਜਿਹੜਾ ਕਾਗਜ਼ ਹੈ ਨਾ, ਉਹਦੀ ਫੋਟੋ ਹੈਗੀ ਹੈ, ਉਹ ਰੱਖੀ ਹੋਈ ਹੈ।
ਹੂੰ। ਹਾਂਜੀ। ਇੱਕ ਦਿਨ ਚ ਲਿਖਿਆ ਗਿਆ? ਮੈਨੂੰ ਲੱਗਦਾ ਇਦਾਂ ਦੀ ਇਮੋਸ਼ਨਲ ਚੀਜ਼ ਆਪਾਂ ਨਾ।
ਹਾਂ ਹਾਂ, ਉਹ ਫਿਰ ਨਾ ਤੁਹਾਡੇ ਅੰਦਰ ਇੱਕ ਉਬਾਲ ਉੱਠਿਆ ਹੁੰਦਾ, ਉਸ ਉਬਾਲ ਨੂੰ ਜਦੋਂ ਤੱਕ ਤੁਸੀਂ ਪ੍ਰਗਟਾ ਨਹੀਂ ਲੈਂਦੇ, ਤੁਸੀਂ ਉਹਦੀ ਪਕੜ 'ਚ ਹੁੰਦੇ ਹੋ।
ਹੂੰ।
ਇੱਕ ਵਾਰੀ ਸੁਰਜੀਤ ਪਾਤਰ ਨੇ ਕਿਹਾ ਸੀ, ਜਦੋਂ ਤੱਕ ਕਵਿਤਾ ਨਹੀਂ ਲਿਖੀ ਜਾਂਦੀ ਮੈਂ ਕਵਿਤਾ ਦੀ ਪਕੜ ਵਿੱਚ ਹੁੰਦਾ ਹਾਂ, ਤੇ ਜਦੋਂ ਕਵਿਤਾ ਲਿਖੀ ਜਾਂਦੀ ਹੈ ਕਵਿਤਾ ਮੇਰੀ ਪਕੜ ਵਿੱਚ ਹੁੰਦੀ।
ਹੂੰ। ਹੂੰ।
ਇੱਕ ਨਾ ਅੰਦਰ ਉਬਾਲ ਜਿਹਾ ਉੱਠਦਾ, ਉਸ ਉਬਾਲ ਤੋਂ ਨਿਜਾਤ ਪਾਉਣ ਲਈ ਬੰਦਾ ਤੜਪਦਾ, ਪਿੰਜਰੇ ਵਿਚਲੇ ਪੰਛੀ ਵਾਂਗੂ ਛਟਪਟਾਉਂਦਾ, ਤੇ ਉਹ ਛਟਪਟਾਹਟ ਤੁਹਾਨੂੰ ਮੱਲੋ ਮੱਲੀ ਕਹਿੰਦੀ ਹੈ ਕਿ ਤੁਸੀਂ ਅੱਖਰਾਂ ਦੇ ਰਾਹੀਂ ਇਸ ਤੋਂ ਛੁਟਕਾਰਾ ਪਾਓ।
ਹੂੰ। ਹਾਂਜੀ।
ਤੇ ਉਹ ਛੁਟਕਾਰਾ ਪਾਉਣਾ ਹੀ ਜਿਹੜਾ ਨਾ, ਮੈਨੂੰ ਲੱਗਦਾ ਹੁੰਦਾ ਕਿ ਸਿਰਜਣਾ ਦੇ ਉਹ ਪਲ ਹੁੰਦੇ ਨੇ ਜਦੋਂ ਤੁਸੀਂ ਖੂਬਸੂਰਤ ਭਾਸ਼ਾ ਦੇ ਨੇੜੇ ਹੋ,
ਹੂੰ।
ਉਦੋਂ ਲਿਖੀ ਗਈ ਸੀ।
ਇੱਕ ਜਦੋਂ ਇੱਕ ਪਾਸੇ ਤਾਂ ਤੁਸੀਂ ਹਨਾ ਲਿਖਦੇ ਹੋ ਵੀ ਜਦੋਂ ਵੀ ਤੁਹਾਨੂੰ ਛੁੱਟੀਆਂ 'ਚ ਪਿੰਡ ਜਾਣਾ ਪੈਂਦਾ ਸੀ, ਐਂ ਲੱਗਦਾ ਸੀ ਅਸੀਂ ਕੈਦ 'ਚ ਆ ਗਏ ਹਨਾ, ਕਿਉਂਕਿ ਜ਼ਿੰਦਗੀ ਹੋਈ ਐਵੇਂ ਦੀ ਸੀ।
ਕੈਦ ਕੈਦ
ਦੂਜੇ ਪਾਸੇ ਤੁਹਾਡੇ ਕਿੰਨੇ ਪਿੰਡ ਦੇ ਲੋਕ ਨੇ ਜਿਨ੍ਹਾਂ 'ਚ ਇਹ ਤੁਸੀਂ ਇਹਨਾਂ ਬਾਰੇ ਉਹਨਾਂ ਬਾਰੇ ਲਿਖਦੇ ਹੋ, ਤੁਹਾਡੀ ਕਿੰਨੀ ਇਮੋਸ਼ਨਲ ਸਾਂਝ ਸੀ ਉਹਨਾਂ ਨਾਲ ਹਨਾ।
ਹਾਂ,
ਜਿਵੇਂ ਤੁਹਾਡੇ ਬੀਜੀ ਨੇ ਘੂਰਿਆ ਹਰਨੇਕ ਬਾਪੂ ਨੂੰ ਨਾ, ਜਿਹੜੇ ਤੁਹਾਡੇ ਨਹੁੰ ਕੱਟਦੇ ਸੀ ਵੀ ਅੱਜ ਤੋਂ ਬਾਅਦ ਤੂੰ ਨਾ ਆਈ, ਉਹਨਾਂ ਨੇ ਛੋਟੀ ਜਿਹੀ ਗੱਲ ਹੀ ਕਹੀ ਸੀਗੀ ਤੁਹਾਡੇ ਬਾਰੇ ਵੀ ਕੁੜੀ ਜਵਾਨ ਹੋ ਗਈ, ਇਹਦੇ ਲਈ ਰਿਸ਼ਤਾ ਦੇਖੋ ਹਨਾ।
ਬਚਨੀ, ਹਾਂ ਹਾਂ, ਉਹਨੇ ਤਾਂ ਆਪਦੀ ਜ਼ਿੰਮੇਵਾਰੀ ਵਾਂਗੂ ਕਿਹਾ ਸੀ ਪਰ ਸੱਚ ਕਰਕੇ ਜਾਣੀ। ਅੱਜ ਤੱਕ ਉਹ ਸੀਨ ਮੈਨੂੰ ਯਾਦ ਹੈ, ਜਦੋਂ ਉਹ ਦਰਵਾਜ਼ਾ ਟੱਪ ਗਿਆ, ਮੈਨੂੰ ਲੱਗਿਆ ਮੇਰਾ ਬਚਪਨ ਦਰਵਾਜ਼ਾ ਟੱਪ ਗਿਆ।
ਹੂੰ। ਹਾਂਜੀ।
ਤੇ ਇਸ ਤੋਂ ਬਾਅਦ ਹੁਣ ਮੈਨੂੰ ਅੱਜ ਤੱਕ ਮੈਨੂੰ ਹਰਨੇਕ ਨਹੀਂ ਮਿਲਿਆ, ਉਹ ਇਸ ਦੁਨੀਆ ਤੋਂ ਚਲਿਆ ਗਿਆ।
ਹੂੰ। ਹਾਂਜੀ।
ਦੇਖੋ, ਜ਼ਿੰਦਗੀ ਦੀਆਂ ਕਈਆਂ ਜਿਹੀਆਂ ਤਲਖੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਰੂਬਰੂ ਆ ਖੜਦੀਆਂ ਨੇ।
ਹੂੰ।
ਮਾਂ ਜੀ ਨੇ ਉਹਨੂੰ ਝਿੜਕਿਆ, ਉਹਦਾ ਮਤਲਬ ਸੀ ਕਿ ਤੂੰ ਕੁੜੀ ਨੂੰ ਜਵਾਨੀ ਵੱਲ ਜਾਂਦੀ ਕਿਉਂ ਚਿਤਵਿਆ, ਮਤਲਬ ਇਹ ਸੀ।
ਹਾਂ। ਹੂੰ।
ਪਰ ਉਹ ਤਾਂ ਆਪਦੀ ਜ਼ਿੰਮੇਵਾਰੀ ਚੋਂ ਬੋਲ ਰਿਹਾ ਸੀ ਵੀ ਆਪਾਂ ਬੀਬਾ ਜੀ ਲਈ ਕਾਕਾ ਲੱਭੀਏ।
ਹੂੰ।
ਤੇ ਮੈਨੂੰ ਲੱਗਦਾ ਪਹਿਲਾਂ ਤਾਂ ਨਾਈ ਰਿਸ਼ਤਾ ਕਰੇ ਆਉਂਦੇ ਹੁੰਦੇ ਸੀ, ਸਾਡੇ ਵੇਲੇ ਵੀ ਕਰਦੇ ਹੋਣੇ ਨੇ, ਉਹਨੇ ਵੀ ਇਸੇ ਚੋਂ ਬੋਲਿਆ ਹੋਣਾ, ਕਿਉਂਕਿ ਉਹ ਕਈ ਘਰਾਂ ਦੇ ਵਿੱਚ ਜਾਂਦਾ ਹੋਣਾ, ਕਈ ਪਿੰਡਾਂ 'ਚ ਵੀ ਜਾਂਦਾ ਹੋਣਾ।
ਹਾਂਜੀ। ਹੂੰ। ਹਾਂ, ਕਿਉਂਕਿ ਉਦੋਂ ਇਹ ਸਾਰੇ ਲੋਕ ਸਾਡੀ ਜ਼ਿੰਦਗੀ ਦਾ ਬੜਾ ਗੂੜਾ ਹਿੱਸਾ ਹੁੰਦੇ ਸੀਗੇ, ਹੈ ਨਾ?
ਹਾਂ, ਮੈਂ ਇੱਕ ਥਾਂ ਤੇ ਲਿਖਿਆ ਵੀ ਹੈ, ਸਾਡੇ ਪਿੰਡ ਦਾ ਇੱਕ ਰਾਮਚੰਦ ਸੀਗਾ, ਝੋਰਾਂ ਦਾ ਬੰਦਾ ਸੀਗਾ, ਉਹਦਾ ਆਪਦਾ ਵਿਆਹ ਨਹੀਂ ਹੋਇਆ ਸੀ।
ਹੂੰ।
ਉਹ ਹਰ ਤੀਜੇ ਦਿਨ ਕੋਈ ਰਿਸ਼ਤਾ ਲੈ ਆਉਂਦਾ ਸੀ, ਕਾਕਾ ਜੀ ਆਪਾਂ ਬੀਬਾ ਜੀ ਦਾ ਰਿਸ਼ਤਾ ਕਰੀਏ, ਉਹਨਾਂ ਦੇ ਤਾਂ ਧਰਮ ਨਾਲ ਨਾਲੀਆਂ ਸਾਈ ਪੈਸਾ ਆਉਂਦਾ।
ਹੂੰ। ਹਾਂਜੀ।
ਉਹ ਐ ਮਤਲਬ ਗੱਲ ਬੰਨਦਾ ਸੀ, ਉਹਨੂੰ ਗੱਲ ਵੰਡਣੀ ਆਉਂਦੀ ਸੀ।
ਹੂੰ।
ਤੇ ਮੇਰਾ ਛੋਟਾ ਵੀਰਾ ਉਹਨੂੰ ਕਹਿ ਦਿੰਦਾ ਸੀਗਾ, ਤੂੰ ਆਪਦਾ ਤਾਂ ਕਰਾਇਆ ਨਹੀਂ, ਲੋਕਾਂ ਦੇ ਤੂੰ ਕਰਾਉਣ ਨੂੰ ਫਿਰਦਾ। ਉਹ ਬੁੜਿਆਂ ਬੁੜਿਆਂ ਨੂੰ ਵੀ ਕਹਿ ਦਿੰਦਾ ਸੀ, ਆਪਾਂ ਹੋਰ ਸਰਦਾਰ ਨਹੀਂ ਨਾ ਲੈ ਕੇ ਆਈਏ ਇਹਦੇ ਵਾਸਤੇ।
ਹੂੰ।
ਮਤਲਬ ਉਹ ਇੱਕ ਤਰ੍ਹਾਂ ਦਾ ਵਿਚੋਲਗਿਰੀ ਦਾ ਇੱਕ ਟੈਲੈਂਟ ਹੁੰਦਾ ਮੈਨੂੰ ਲੱਗਦਾ, ਤੇ ਖਾਸ ਕਲਾ ਹੈ ਜਿਹਦੇ ਵਿੱਚ ਕਹਿੰਦੇ ਪਾਣੀ ਟਿੱਬੇ ਤੇ ਚਾੜਨਾ, ਉਹ ਉਹੀ ਝਾੜ ਸਕਦੇ ਨੇ, ਉਹਦੇ ਲਈ ਖਾਸ।
ਹਾਂਜੀ। ਹਾਂਜੀ। ਬਿਲਕੁਲ। ਤਾਂ ਤੁਸੀਂ ਆਪਣੀ ਮਦਰ ਬਾਰੇ ਬਹੁਤ ਘੱਟ ਗੱਲ ਕਰਦੇ ਹੋ, ਹਨਾ? ਜਿਵੇਂ ਉਹਨਾਂ ਦੀ ਜ਼ਿੰਦਗੀ ਕਿਵੇਂ ਦੀ ਸੀ? ਤੁਸੀਂ ਲਿਖਿਆ ਵੀ ਬਾਪੂ ਜੀ ਬਹੁਤ ਦੀਨ ਦੁਨੀਆ 'ਚ ਉਹਨਾਂ ਦਾ ਹੈ ਨਹੀਂ ਸੀਗਾ, ਉਹ ਬਹੁਤੇ ਰੁੱਝੇ ਨਹੀਂ ਸੀ ਹੋਏ ਘਰ ਦੀਆਂ ਜ਼ਿੰਮੇਵਾਰੀਆਂ 'ਚ। ਮੈਨੂੰ ਲੱਗਦਾ ਕਿ ਕੋਈ
ਮੇਰੇ ਮਦਰ ਬਹੁਤ ਦੁਖੀ ਹੋ ਕੇ ਗਏ ਨੇ, ਸ਼ੀ ਕਮਿਟਡ ਸੁਸਾਈਡ।
ਹੂੰ। ਅੱਛਾ ਜੀ, ਉਹ ਕਿਉਂ?
ਗੱਲ ਇਹ ਹੈ ਕਿ ਮੇਰੇ ਨਾਨੀ ਜੀ ਤਾਂ ਜਦੋਂ ਮੈਂ 9 ਦਿਨ ਦੀ ਸੀ ਉਦੋਂ ਹੀ ਪੂਰੇ ਹੋ ਗਏ ਸੀ।
ਓਹੋ।
ਮੈਂ ਸਿਰਫ 9 ਦਿਨ ਦੀ ਸੀ।
ਤੇ ਉਦੋਂ ਤਾਂ ਤੁਹਾਡੇ ਮਦਰ ਵੀ ਛੋਟੇ ਹੀ ਹੋਣਗੇ, ਕਿਉਂਕਿ ਕੁੜੀਆਂ ਛੋਟੀਆਂ ਵਿਆਹੀਆਂ ਜਾਂਦੀਆਂ ਸੀ।
ਹਾਂ ਹਾਂ ਬਿਲਕੁਲ ਹਾਂ। ਤੇ ਮੇਰੇ ਮਦਰ ਨੂੰ ਪੇਕੀ ਜਾਣਾ ਅਲਾਊਡ ਨਹੀਂ ਸੀ।
ਇਹ ਕਿਉਂ?
ਕੋਈ ਨਾ ਪ੍ਰਾਪਰਟੀ ਦਾ ਝਗੜਾ ਸੀ, ਸਾਨੂੰ ਵੈਸੇ ਬਹੁਤੀ ਗੱਲ ਤਾਂ ਹਾਲੇ ਤੱਕ ਸਮਝ ਨਹੀਂ ਲੱਗੀ ਵੀ ਨਾਨਾ ਜੀ ਮੇਰੇ ਬਾਪੂ ਜੀ ਨੂੰ ਦੇਣਾ ਚਾਹੁੰਦੇ ਸੀ ਤੇ ਮੇਰੇ ਮਾਸੜ ਜੀ ਤਾਂ ਹੋਰ ਜਿਹੜੇ ਸੀ ਉਹ ਇਸ ਗੱਲ ਤੇ ਈਰਖਾ ਕਰਦੇ ਸੀ।
ਹੂੰ।
ਸਾਨੂੰ ਵਿਚਲੀ ਗੱਲ ਤਾਂ ਨਹੀਂ ਦੱਸੀ ਗਈ, ਅਸੀਂ ਇਹ ਗੈਸ ਹੀ ਲਾਇਆ।
ਤੁਹਾਡੇ ਮਦਰ ਦੇ ਕੋਈ ਭਰਾ ਨਹੀਂ ਸੀ, ਤੁਹਾਡੇ ਮਾਮਾ ਜੀ?
ਹੈਗੇ ਸੀ ਹਾਂ, ਪਰ ਨਾਨਾ ਜੀ ਮੇਰੇ ਬਾਪੂ ਜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ।
ਅੱਛਾ ਜੀ, ਫਿਰ ਕਿਉਂ? ਹੂੰ।
ਮੇਰੇ ਬਾਪੂ ਜੀ ਨੇਕ ਇਨਸਾਨ ਸੀ। ਮੇਰੇ ਨਾਨਾ ਜੀ ਗੁਰਦਿੱਤ ਸਿੰਘ ਚਹਿਲ ਪਹਿਲਾ ਬੰਦਾ ਸੀ ਪਟਿਆਲੇ 'ਚ ਜਿਹਨੇ ਬੀਏ ਕੀਤੀ ਸੀ, ਬੀਏ ਕੀਤੀ।
ਹਾਂਜੀ। ਹਾਂ, ਜਿਨ੍ਹਾਂ ਨੇ ਐਮਏ BA ਕੀਤੀ, ਹਾਂ, ਗ੍ਰੈਜੂਏਟ, ਪਹਿਲੇ ਗ੍ਰੈਜੂਏਟ ਹੈ ਨਾ।
ਮਹਾਰਾਜਾ ਪਟਿਆਲਾ ਨੇ ਉਹਨਾਂ ਦੇ ਹਾਰ ਪਾ ਕੇ ਉਹਨਾਂ ਦਾ ਜਲੂਸ ਕੱਢਿਆ ਸੀ।
ਪੂਰੇ ਸ਼ਹਿਰ 'ਚ ਹੈ ਨਾ।
ਹੁਣ ਆਪਾਂ ਸੋਚਦੇ ਹਾਂ ਤਾਂ ਕਿੰਨੀ ਵੱਡੀ ਗੱਲ ਸੀ।
ਹਾਂ।
ਨਾਨਾ ਜੀ ਨੇ ਮੇਰੇ ਬਾਪੂ ਜੀ ਨੂੰ ਮਤਲਬ ਜਵਾਈ ਦੇ ਤੌਰ ਤੇ ਐਡਾ ਵਧੀਆ ਤੇ ਇੰਟੈਲੀਜੈਂਟ ਬੰਦਾ ਜਿਹੜਾ ਹਮੇਸ਼ਾ ਹੀ ਟੌਪਰ ਰਿਹਾ, ਉਹਨਾਂ ਨੂੰ ਕਿਹਾ ਸੀ ਵੀ ਤੇਰੀਆਂ ਫੀਸਾਂ ਮੈਂ ਭਰੂੰਗਾ, ਤੂੰ ਪੜ੍ਹ।
ਹੂੰ। ਹਾਂਜੀ। ਹੂੰ।
ਬਾਬਾ ਜੀ ਮੇਰੇ ਮਹਾਰਾਜਾ ਪਟਿਆਲਾ ਕੋਲ ਹੁੰਦੇ ਸੀਗੇ।
ਹਾਂਜੀ।
ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਸਾਡੇ ਪਿਛੋਕੜ 'ਚ ਹੀ ਸੁਣੀਆਂ ਹੋਈਆਂ ਨੇ।
ਹੂੰ।
ਤੇ ਉਹ ਲੜਾਈ ਝਗੜਾ ਇਹੋ ਜਿਹਾ ਹੋਇਆ ਪ੍ਰਾਪਰਟੀ ਦਾ ਹਿਸਾਬ ਕਿਤਾਬ ਕੋਈ ਵੀ ਬਾਪੂ ਜੀ ਨੇ, ਮੇਰੇ ਬਾਪੂ ਜੀ ਨੇ ਲੀਕ ਖਿੱਚੀ, ਅੱਜ ਤੋਂ ਬਾਅਦ ਮੈਂ ਇਸ ਘਰ ਨਹੀਂ ਆਊਂਗਾ।
ਤੇ ਤੁਹਾਡੇ ਮਦਰ ਵੀ ਨਹੀਂ ਗਏ?
ਕਹਿ ਤਾ ਸੀ ਮੇਰੇ ਮਦਰ ਨੇ, ਤੂੰ ਵੀ ਨਹੀਂ ਆ ਸਕਦਾ।
ਤੁਸੀਂ ਵੀ ਨਹੀਂ ਜਾਣਾ।
ਮੇਰੀ ਮਦਰ ਕਦੇ ਨਹੀਂ। ਨੌਵੀਂ 'ਚ ਮੈਂ ਪਹਿਲੀ ਵਾਰੀ ਨਾਨਾ ਜੀ ਨੂੰ ਦੇਖਿਆ ਸੀ, ਨੌਵੀਂ ਕਲਾਸ 'ਚ।
ਹੂੰ। ਹਾਂਜੀ।
ਉਦੋਂ ਤੁਸੀਂ ਮਤਲਬ ਕਿੱਡੇ ਵੱਡੇ ਹੋ ਜਾਂਦੇ ਹੋ। ਮੈਂ ਕਿਹਾ ਮੇਰੇ ਮਦਰ ਇਹਨਾਂ ਦੇ ਗਲ ਲੱਗ ਕੇ ਕਿਉਂ ਰੋਈ ਜਾਂਦੇ ਨੇ?
ਹੂੰ।
ਅਸੀਂ ਤਾਂ ਕਦੇ ਬੰਦਾ ਦੇਖਿਆ ਨਹੀਂ।
ਹਾਂਜੀ।
ਮੈਂ ਆਪਦੇ ਮਦਰ ਨੂੰ ਪੁੱਛਿਆ ਸੀ ਵੀ ਇਹ ਬਾਬਾ ਕੌਣ ਹੈ, ਤੇ ਮੇਰੇ ਮਦਰ ਹੋਰ ਉੱਚੀ ਰੋਏ ਸੀ।
ਉਦੋਂ ਕਿਸ ਮੌਕੇ ਤੇ ਮਿਲੇ ਹੋ ਉਹਨਾਂ ਨੂੰ?
ਮੇਰੇ ਇੱਕ ਮਾਮਾ ਜੀ ਨੇ ਇੱਥੇ ਪਟਿਆਲੇ, ਮਹਿੰਦਰਾ ਕਾਲਜ ਪਟਿਆਲਾ 'ਚ ਉਹ ਪ੍ਰੋਫੈਸਰ ਸੀਗੇ, ਹਰਦੇਵ ਸਿੰਘ ਢੀਂਡਸਾ, ਦੌਣ ਕਲਾਂ ਤੋਂ।
ਹੂੰ। ਹਾਂਜੀ। ਹੂੰ।
ਉਹਨਾਂ ਦੇ ਬੱਚੇ ਇੱਥੇ ਹੈਗੇ ਨੇ ਹੁਣ।
ਇਹ ਵੀ ਪਿੰਡ ਆਪਣੇ ਪਿੰਡਾਂ ਵੱਲ ਹੀ ਹੈ ਕਿ ਜਿਹੜਾ ਇਹ ਦੌਣ ਕਲਾਂ ਪਟਿਆਲੇ?
ਨਹੀਂ, ਇੱਥੇ ਜਿਹੜਾ ਯੂਨੀਵਰਸਿਟੀ ਦੇ ਨਾਲ ਹੈ।
ਅੱਛਾ, ਪਟਿਆਲੇ ਦੇ ਜਿਹੜਾ ਨਾਲ ਇੱਕ ਆਪਣੇ ਪਿੰਡ ਵੀ ਹੈ ਦੌਣ।
ਹਾਂ, ਉਹਨਾਂ ਨੇ ਪੈਰੀਂ ਹੱਥ ਲਾ ਕੇ ਇਹ ਕਿਹਾ ਸੀ ਕਿ ਮੈਂ ਵਿਆਹ ਤਾਂ ਹੀ ਕਰਾਉਂਗਾ ਜੇ ਮੇਰੀ ਭੈਣ ਮੇਰੇ ਵਿਆਹ ਤੇ ਆਊ।
ਹੂੰ। ਅੱਛਾ ਜੀ।
ਉਹ ਲੈ ਕੇ ਗਏ ਸੀ।
ਹੂੰ।
ਪਹਿਲੀ ਵਾਰੀ ਮੈਂ ਨਾਨਕਿਆਂ ਦਾ ਵਿਆਹ ਉਹ ਦੇਖਿਆ ਸੀ।
ਹੂੰ।
ਨਾਨਾ ਜੀ ਜਾਣ ਲੱਗੇ ਲਿਖ ਗਏ ਕਿ ਮੇਰੀ ਵਸੀਅਤ ਚੋਂ ਮੇਰੀਆਂ ਕੁੜੀਆਂ ਨੂੰ ਬਰਾਬਰ ਦਾ ਹਿੱਸਾ ਦਿੱਤਾ ਜਾਵੇ।
ਹੂੰ। ਹਾਂਜੀ।
ਉਹਨਾਂ ਦੀ ਇਸ ਲਾਈਨ ਨੇ ਸਾਡੇ ਰਿਸ਼ਤੇ ਤੋੜ ਦਿੱਤੇ।
ਹੂੰ।
ਮੁੜ ਕੇ ਨਾਨਕਿਆਂ ਨੇ ਸਾਨੂੰ ਹਾਕ ਨਹੀਂ ਮਾਰੀ ਕਦੇ।
ਅੱਛਾ ਜੀ।
ਇਸ ਗੱਲ ਦਾ ਸਾਨੂੰ ਹਮੇਸ਼ਾ ਹੀ ਗਿਲਾ ਰਿਹਾ।
ਹੂੰ।
ਲੋਕੀ ਤੇ ਨਾਨਕੇ ਪਲਦੇ ਨੇ, ਪਾਸੀ ਰੋਡ ਸਾਰੀ।
ਹਾਂ, ਉਹ ਔਰ ਉਸ ਟਾਈਮਾਂ 'ਚ ਤਾਂ ਨਾਨਕਿਆਂ ਬਿਨਾਂ ਜ਼ਿੰਦਗੀ ਦੇਖੀ ਹੋਈ ਨਹੀਂ ਜਾ ਸਕਦੀ, ਹਨਾ।
ਹੂੰ ਹਾਂ।
ਉਹ ਇੱਕ ਅਲੱਗ ਬਾਰੀ ਹੁੰਦੀ ਹੈ ਜਿਹ 'ਚੋਂ ਉਹ 'ਚੋਂ ਵੀ ਦੁਨੀਆ ਝਾਕਣੀ ਹੁੰਦੀ ਹੈ।
ਤੇ ਮੇਰੇ ਮਦਰ ਨੇ ਵਿਚਾਰਿਆਂ ਨੇ ਸਾਰੀ ਉਮਰ ਚੁੱਪ ਹੀ ਵੱਟੀ ਰੱਖੀ, ਸਾਡੇ ਨਾਲ ਗੱਲ ਹੀ ਨਹੀਂ ਕੀਤੀ।
ਹੂੰ।
ਮਰਨੀ ਮਰ ਗਏ, ਪਰ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਮੈਂ ਇੰਨੇ ਦੁੱਖ ਚੋਂ ਲੰਘੀ ਕਿ ਮੈਨੂੰ ਕਦੇ ਪੇਕੀ ਨਹੀਂ ਜਾਣ ਦਿੱਤਾ।
ਹਾਂਜੀ। ਹੂੰ।
ਤੇ ਕਮਾਲ ਦੀ ਗੱਲ ਇਹ ਹੈ, ਉਹ ਪਾਸਾ ਪਰਤਦੀ ਹੈ ਜਦੋਂ ਜ਼ਿੰਦਗੀ, ਮੇਰੀਆਂ ਭਾਬੀਆਂ ਰਹਿੰਦੀਆਂ ਹੀ ਪੇਕਿਆਂ ਦੇ ਘਰੇ ਨੇ,
ਹੂੰ।
ਸ਼ਾਇਦ ਉਹ ਖਾਨਾ ਪੂਰਤੀ ਹੋ ਰਹੀ ਹੋਵੇ।
ਹਾਂਜੀ।
ਇਸ ਕਰਕੇ ਮੇਰੇ ਮਦਰ ਨੇ ਸਾਡੇ ਨਾਲ ਕਦੇ ਵੀ ਕੋਈ ਗੱਲ ਡਿਸਕਸ ਨਹੀਂ ਕੀਤੀ। ਉਲਟਾ ਗੁਸਲਖਾਨੇ 'ਚ ਜਾ ਕੇ ਬਹਾਨੇ ਨਾਲ ਰੋਏ ਆਉਂਦੇ ਸੀ।
ਹਾਂਜੀ।
ਹੁਣ ਸਾਨੂੰ ਮਹਿਸੂਸ ਹੁੰਦਾ ਵੀ ਮਾਂ ਨੂੰ ਚਾਹੀਦਾ ਸੀ ਸਾਨੂੰ ਦੱਸ ਦੇ ਵੀ ਕੀ ਦੁੱਖ ਹੈ।
ਹੂੰ।
ਕਦੇ ਵੀ ਨਹੀਂ ਦੱਸਿਆ, ਕਦੇ ਵੀ ਨਹੀਂ ਦੱਸਿਆ। ਅੱਜ ਕੱਲ੍ਹ ਦੀਆਂ ਮੰਮੀਆਂ ਤਾਂ ਛੱਜ 'ਚ ਪਾ ਕੇ ਛੱਡ ਦਿੰਦੀਆਂ ਨੇ।
ਹਾਂਜੀ।
ਸ਼ਾਇਦ ਮੇਰੀ ਮਾਂ ਨੂੰ ਲੱਗਦਾ ਸੀ ਕਿ ਜੋ ਮੈਂ ਦੁੱਖ ਜਰ ਰਹੀ ਹਾਂ ਉਹ ਮੇਰੇ ਬੱਚਿਆਂ ਤੱਕ ਸੇਕ ਤੱਕ ਨਾ ਪਹੁੰਚੇ।
ਪਰ ਇਕੱਲਾ ਇਹੀ ਚੀਜ਼ ਦਾ ਦੁੱਖ ਸੀ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਪੇਕੇ ਨਹੀਂ ਜਾ ਸਕਦੀ?
ਨਹੀਂ, ਮੇਰੇ ਮਾਂ ਜੀ ਬੜੇ ਹਿਟਲਰ ਸੀਗੇ।
ਉਹਨਾਂ ਬਾਰੇ ਤਾਂ ਤੁਸੀਂ ਬਹੁਤ ਲਿਖਿਆ ਹੋਇਆ ਬੱਚਾ।
ਉਹ ਹਿਟਲਰ ਸੀਗੇ, ਉਹ ਮੇਰੀ ਮਾਂ ਨੂੰ ਸੂਈ ਦੇ ਨੱਕੇ ਥਾਈਂ ਕੱਢੀ ਰੱਖਦੇ ਸੀ। ਅਸੀਂ ਅੱਖੀਂ ਦੇਖਿਆ ਸਾਰਾ ਕੁਛ।
ਹੂੰ।
ਅਖੀਰਲੇ ਦਿਨ ਮਰਨ ਲੱਗੇ ਤਾਂ ਉਹ ਬੋਰੀ ਕਣਕ ਦੀ ਧੋ ਕੇ ਗਏ ਨੇ, ਪਰ ਵਾਰ-ਵਾਰ ਧੋਈ ਜਾਣੀ, ਵਾਰ-ਵਾਰ ਹੱਥ ਫੇਰੀ ਜਾਣਾ, ਇਹਦੇ ਤੇ ਕਾਂ ਬੈਠ ਗਿਆ, ਇਹਨੂੰ ਦੁਬਾਰਾ ਧੋ।
ਹਾਂਜੀ।
ਮਤਲਬ ਇਸ ਤਰ੍ਹਾਂ ਦੀਆਂ ਗੱਲਾਂ।